ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਆਦਮਖੋਰ, ਭਾਗ ਛੇਵਾਂ। ਪਿਓ-ਦਾਦੇ ਦੀ ਵਿਰਾਸਤ ਵੱਲੋਂ ਨਿਰਾਸ਼ ਹੋ ਕੇ ਸ਼ਿੰਗਾਰਾ ਸਿੰਘ ਮੁੜਨ ਲੱਗਾ ਤਾਂ ਉਹ ਅੱਡੀ ਤੋਂ ਲੈ ਕੇ ਚੋਟੀ ਤੱਕ ਹਿੰਸਾ ਦਾ ਰੂਪ ਬਣਿਆ ਹੋਇਆ ਸੀ। ਹਿੰਸਾ ਵੀ ਉਹ ਜਿਸ ਵਿੱਚ ਬੇਬਸੀ ਦਾ ਜ਼ਹਿਰ ਰਲਿਆ ਹੋਇਆ ਹੋਵੇ। ਉਸ ਨੂੰ ਇੰਨਾ ਹਰਖ ਇਸ ਵੇਲੇ ਜਾਇਦਾਦ ਵੱਲੋਂ ਵਾਂਝਿਆਂ ਰਹਿਣ ਦਾ ਨਹੀਂ ਸੀ ਜਿੰਨਾ ਇਸ ਗੱਲ ਦਾ ਕਿ ਅੱਜ ਉਹ ਬੇਪਰਾਣਾ ਹੈ, ਅਸਮਰੱਥ ਹੈ। ਜੇ ਜ਼ਰਾ ਵੀ ਉਸ ਵਿੱਚ ਤਾਕਤ ਹੁੰਦੀ ਤਾਂ ਉਹ ਇਸ ਪਿੰਡੋਂ ਨਿਕਲਣ ਤੋਂ ਪਹਿਲਾਂ ਆਪਣੇ ਦੋਹੇਂ ਭਰਾਵਾਂ ਦੇ ਖ਼ੂਨ ਨਾਲ ਹੱਥ ਰੰਗ ਕੇ ਦਮ ਲੈਂਦਾ। ਭਰਾਵਾਂ ਨੇ ਉਸ ਨੂੰ ਕੁਝ ਨਾ ਦਿੱਤਾ ਤੇ ਨਾ ਸਹੀ, ਸਾਰਾ ਕੁਝ ਡਕਾਰ ਗਏ, ਡਕਾਰ ਗਏ ਸਹੀ, ਪਰ ਕੀ ਆਪਣੇ ਪਿਓ ਦੇ ਲਹੂ-ਮਾਸ ਤੋਂ ਬਣੇ ਹੋਏ ਸ਼ਿੰਗਾਰਾ ਸਿੰਘ ਨੂੰ ਕੁੱਤੇ ਵਾਂਗ ਦੁਰਕਾਰ ਦੇਣ ਦਾ ਵੀ ਉਹਨਾਂ ਨੂੰ ਹੱਕ ਸੀ? ਸ਼ਿੰਗਾਰਾ ਸਿੰਘ ਨੂੰ ਭਾਵੇਂ ਯਾਦ ਸੀ ਕਿ ਇੱਕ ਵਾਰੀ ਪਹਿਲਾਂ ਵੀ ਕਦੀ ਉਸ ਨੇ ਆਪਣੇ ਪਿਓ ਦੇ ਦੁਸ਼ਮਣਾਂ ਪਾਸੋਂ ਬਦਲਾ ਲੈਣ ਦਾ ਪ੍ਰਣ ਕੀਤਾ ਸੀ, ਜਿਸ ਨੂੰ ਉਹ ਪੂਰਾ ਨਹੀਂ ਸੀ ਕਰ ਸਕਿਆ, ਪਰ ਇਸ ਨਾਮੁਰਾਦੀ ਹਾਲਤ ਵਿੱਚ ਵੀ ਉਸ ਤੋਂ ਰਿਹਾ ਨਾ ਗਿਆ। ਤੇ ਜਦੋਂ ਉਹ ਪਿੰਡ ਦੇ ਗੁਰਦੁਆਰੇ ਪਾਸੋਂ ਲੰਘ ਰਿਹਾ ਸੀ ਤਾਂ ਵਿਹੜੇ ਵਿੱਚ ਲੱਗੇ ਹੋਏ ਨਿਸ਼ਾਨ ਸਾਹਿਬ ਨੂੰ ਹੱਥ ਛੁਹਾ ਕੇ ਉਸ ਨੇ ਪ੍ਰਣ ਧਾਰਿਆ ਕਿ ਭਾਵੇਂ ਕੁਝ ਵੀ ਹੋਵੇ, ਇਹਨਾਂ ਦੋਵਾਂ ਭਰਾਵਾਂ ਨੂੰ ਮੌਤ ਦੇ ਘਾਟ ਉਤਾਰ ਕੇ ਹੀ ਦਮ ਲਵਾਂਗਾ। ਵਿਰਸੇ ਦੇ ਥਾਂ ਇਸ ਨਵੇਂ ਪ੍ਰਣ ਨੂੰ ਕੰਨੀਂ ਬੰਨ੍ਹ ਕੇ ਉਹ ਰੇਲ ਦੇ ਸਟੇਸ਼ਨ ਵੱਲ ਤੁਰ ਪਿਆ। ਗੱਡੀਓਂ ਉਤਰਨ ਤੋਂ ਬਾਅਦ ਬੜੀ ਹੈਰਾਨੀ ਨਾਲ ਉਹ ਸੋਚ ਰਿਹਾ ਸੀ, ਮੈਂ ਕਿਉਂ ਫਿਰ ਇੱਥੇ ਮੁੜ ਆਇਆ? ਕੀ ਥੁੜਿਆ ਪਿਆ ਸੀ ਮੇਰਾ ਇੱਥੇ ਆਉਣ ਖਣੋਂ? ਇੱਥੇ ਕੀ ਧਰਿਆ ਹੋਇਆ ਮੇਰਾ? ਸੁਲੋਚਨਾ? ਉਸ ਦਾ ਮੈਂ ਕੌਣ ਹਾਂ? ਉਹ ਮੇਰੀ ਕੀ ਲੱਗਦੀ ਹੈ? ਕੁਝ ਵੀ ਨਹੀਂ ਲੱਗਦੀ ਤੇ ਨਾ ਹੀ ਮੈਂ ਉਸ ਦਾ, ਜਦੋਂ ਕਿ ਅਸੀਂ ਦੋਵੇਂ ਇੱਕ ਦੂਜੇ ਦੀ ਜਿੰਦ ਲਈ ਵਬਾਲ ਬਣੇ ਹੋਏ ਸਾਂ। ਤੇ ਜਦ ਉਹ ਘਰ ਦੇ ਨੇੜੇ ਆ ਪਹੁੰਚਿਆ ਤਾਂ ਉਸ ਦੇ ਅੰਦਰੋਂ ਕਾਮਨਾ ਉੱਠੀ, ਰੱਬ ਕਰੇ ਸੁਲੋਚਨਾ ਮਰ ਗਈ ਹੋਵੇ ਜਾਂ ਕਿਤੇ ਨਿਕਲ ਗਈ ਹੋਵੇ। ਪਰ ਜੇ ਦੋਵੇਂ ਗੱਲਾਂ ਨਾ ਹੋਣ ਤੇ ਉਹ ਅਜੇ ਤੀਕ ਜਿਉਂਦੀ ਤੇ ਘਰ ਫਿਰ ਮੌਜੂਦ ਹੋਈ, ਤੇ ਜੇ ਭੁੱਖ-ਦੁੱਖ ਨਾਲ ਨਿਢਾਲ ਉਸ ਦਾ ਸਰੀਰ ਘਰ ਦੀ ਕਿਸੇ ਨੁੱਕਰੇ ਪਿਆ ਤੜਫ਼ ਰਿਹਾ ਹੋਵੇ ਤਾਂ ਫੇਰ? ਇਸ ਤੋਂ ਅੱਗੇ ਉਹ ਕੁਝ ਨਹੀਂ ਸੋਚ ਸਕਿਆ। ਉਸ ਦੇ ਦਿਮਾਗ਼ ਵਿੱਚ ਹਨੇਰਾ ਛਾ ਗਿਆ। ਤਾਂ ਵੀ ਉਸ ਦੀਆਂ ਪਹੌੜੀਆਂ ਉਸ ਨੂੰ ਉਸ ਪਾਸੇ ਲਈ ਗਈਆਂ, ਉਸੇ ਸੱਖਣੇ-ਮੁੱਖਣੇ ਘਰ ਵੱਲ, ਉਸ ਪੰਛੀ ਵਾਂਗ ਜਿਹੜਾ ਤੂਫ਼ਾਨ ਵਿੱਚ ਫੜਫੜਾ ਰਿਹਾ ਹੋਵੇ, ਖੰਭ ਉਸ ਦੀ ਮਦਦ ਨਾ ਕਰਨ, ਫਿਰ ਵੀ ਉਸ ਦਾ ਰੁਖ਼ ਆਲ੍ਹਣੇ ਵੱਲ ਹੋਵੇ। ਘਰ ਜਦੋਂ ਪੰਦਰਾਂ-ਵੀਹ ਕਦਮਾਂ ਦੀ ਵਾਟ 'ਤੇ ਰਹਿ ਗਿਆ ਤਾਂ ਅਗਾਂਹ ਕਦਮ ਪੁੱਟਣਾ ਉਸ ਲਈ ਮੁਸ਼ਕਲ ਹੋ ਗਿਆ। ਪਰ ਹੁਣ ਤਾਂ ਪਿਛਾਂਹ ਮੁੜਨ ਦੀ ਵੀ ਕੋਈ ਵਾਹ ਨਹੀਂ ਸੀ ਉਸ ਲਈ। ਜੋ ਹੋਵੇਗਾ ਦੇਖਿਆ ਜਾਵੇਗਾ ਕਹਿ ਕੇ, ਜਿਵੇਂ ਫਸੇ ਹੋਏ ਗੱਡੇ ਨੂੰ ਕੋਈ ਛਾਤੀ ਦਾ ਜ਼ੋਰ ਲਾ ਕੇ ਧੱਕਦਾ ਹੈ, ਉਸ ਨੇ ਕਦਮਾਂ ਨੂੰ ਧੱਕਣਾ ਸ਼ੁਰੂ ਕੀਤਾ। ਭਰਾਵਾਂ ਦੀ ਬਦਸਲੂਕੀ ਦੇ ਬੇਲਣੇ 'ਚੋਂ ਨਿਕਲ ਕੇ ਉਸ ਦਾ ਦਿਲ ਹੁਣ ਕਈਆਂ ਨਵੀਆਂ ਕਹਾਣੀਆਂ ਵਿੱਚ ਪੀੜਦਾ ਜਾ ਰਿਹਾ ਸੀ। ਉਹੀ ਕਈ ਵਾਰ ਉੱਠ ਚੁੱਕੇ ਸਹਿਮ ਫਿਰ ਉਸ ਦੇ ਅੰਦਰ ਉੱਠ ਰਹੇ ਸਨ। ਕਦੀ-ਕਦੀ ਗੁੱਸੇ ਵਿੱਚ ਆ ਕੇ ਸੁਲੋਚਨਾ ਕਹਿ ਦਿੰਦੀ ਹੁੰਦੀ ਸੀ, ਦਿਲ ਕਰਦਾ ਹੈ ਮੂੰਹ ਕਾਲਾ ਕਰਕੇ ਕਿਤੇ ਨਿਕਲ ਜਾਵਾਂ।
ਮਤੇ ਸੱਚਮੁੱਚ ਹੀ ਨਿਕਲ ਗਈ ਹੋਵੇ। ਮਤਾ ਕਿਸੇ ਆਂਢ-ਗੁਆਂਢ ਦੇ ਗੱਭਰੂ ਨਾਲ ਮੇਲ-ਗੇਲ ਪੈਦਾ ਕਰ ਬੈਠੀ ਹੋਵੇ। ਮਤਾ ਸ਼ਹਿਰ ਦੀ ਕਿਸੇ ਫੱਫੇ-ਕੁੱਟਣੀ ਦੇ ਅੱਡੇ ਚੜ੍ਹ ਕੇ ਨੱਕ-ਨਮੂਜ਼ ਨੂੰ ਤਿਲਾਂਜਲੀ ਦੇ ਗਈ ਹੋਵੇ। ਇੰਨ੍ਹਾਂ ਹੀ ਸੋਚਾਂ ਵਿੱਚ ਗੋਤੇ ਖਾਂਦਾ ਛੇਕੜ ਉਹ ਘਰ ਆ ਪਹੁੰਚਿਆ। ਉਸ ਦੀ ਉਮੀਦ ਤੋਂ ਉਲਟ ਘਰ ਦਾ ਬੂਹਾ ਖੁੱਲ੍ਹਾ ਸੀ। ਉਸ ਨੇ ਅੰਦਰ ਝਾਤੀ ਮਾਰੀ, ਸੁਲੋਚਨਾ ਮੌਜੂਦ ਸੀ, ਜਿਉਂਦੀ-ਜਾਗਦੀ ਤੇ ਭਲੀ-ਚੰਗੀ। ਸੁਲੋਚਨਾ ਦਾ ਲੰਬਾ-ਚੰਬਾ ਸਰੀਰ ਉਲਰਦਾ ਹੋਇਆ ਉਸ ਵੱਲ ਲਿਪਕਿਆ ਤੇ ਵੇਲ ਵਾਂਗ ਸੁਲੋਚਨਾ ਉਸ ਨਾਲ ਲਿਪਟ ਗਈ। ਸੁਲੋਚਨਾ ਦੀਆਂ ਸਿਸਕਾਂ ਨੇ ਸ਼ਿੰਗਾਰਾ ਸਿੰਘ ਦੇ ਦੁੱਖਾਂ-ਦਰਦਾਂ ਨੂੰ ਜਿਵੇਂ ਡੀਕ ਲਾ ਕੇ ਪੀ ਲਿਆ। ਸੁਲੋਚਨਾ ਦੇ ਅੱਥਰੂਆਂ ਨੇ ਉਸ ਨੂੰ ਮੈਲੀ-ਕੁਚੈਲੀ ਕਮੀਜ਼ ਦਾ ਗਲਮਾਂ ਵਾਲਾ ਹਿੱਸਾ ਭਿਉਂ ਦਿੱਤਾ, ਜਿਵੇਂ ਯੁੱਗਾਂ ਦੇ ਵਿਛੜੇ ਬਾਅਦ ਉਸ ਨੇ ਪਤੀ ਨੂੰ ਪ੍ਰਾਪਤ ਕੀਤਾ ਹੋਵੇ। ਮਾਤਮਖ਼ਾਨੇ ਵਿੱਚੋਂ ਅਚਾਨਕ ਸੁਹਾਗ ਗਾਉਣ ਦੀਆਂ ਸੁਰਾਂ ਉੱਠਦੀਆਂ ਸੁਣ ਕੇ ਜਿਉਂ ਕਿਸੇ ਨੂੰ ਹੈਰਾਨੀ ਭਰੀ ਖੁਸ਼ੀ ਹੁੰਦੀ ਹੈ, ਏਦਾਂ ਦੀ ਹਾਲਤ ਸੀ ਸ਼ਿੰਗਾਰਾ ਸਿੰਘ ਦੀ। ਅੰਦਰ ਪਹੁੰਚਿਆ ਤੇ ਇੱਕ ਫਿਰਤੂ ਨਜ਼ਰ ਨਾਲ ਉਸ ਨੇ ਅੰਦਰਲੀ ਹਰ ਚੀਜ਼ ਨੂੰ ਖੋਖਣਾ ਸ਼ੁਰੂ ਕੀਤਾ। ਇੱਕ ਨੁੱਕਰੇ ਚੁੱਲ੍ਹਾ-ਚੌਂਕਾ ਸੀ, ਉਸ ਵੇਖਿਆ, ਲੱਕੜਾਂ ਮੌਜੂਦ ਸਨ। ਚੁੱਲ੍ਹੇ ਲਾਗੇ ਤਾਜ਼ੀ ਲਿਆਂਦੀ ਹੋਈ ਸਬਜ਼ੀ ਪਈ ਸੀ। ਆਲੇ ਵਿੱਚ ਦੇਸੀ ਤੇ ਅੰਗਰੇਜ਼ੀ ਸਾਬਣ ਦੀਆਂ ਕਈ ਟਿੱਕੀਆਂ ਤੇ ਕਈ ਇੱਕ ਛੋਟੀਆਂ-ਵੱਡੀਆਂ ਪੁੜੀਆਂ ਮੌਜੂਦ ਸਨ। ਮਿੱਟੀ ਦੇ ਤੇਲ ਵਾਲੀ ਬੋਤਲ ਵੀ ਭਰੀ ਹੋਈ ਸੀ। ਹਰ ਉਹ ਚੀਜ਼ ਮੌਜੂਦ ਸੀ ਜਿਸ ਦੀ ਅਣਹੋਂਦ ਦਾ ਫਲ-ਰੂਪ ਉਸ ਦਿਨ ਇੱਕ ਕਾਂਢ ਉਪਸਥਿਤ ਹੋਇਆ ਸੀ। ਸ਼ਿੰਗਾਰਾ ਸਿੰਘ ਦੇ ਅੰਦਰ ਚੋਰ ਵੜ ਗਿਆ, ਭਿਆਨਕ ਕਿਸਮ ਦਾ ਚੋਰ। ਕੌਣ ਸੀ ਇਹੋ ਜਿਹਾ ਸਖ਼ੀ ਦਾਤਾ, ਜਿਸ ਨੇ ਸੁਲੋਚਨਾ ਨੂੰ ਇਹ ਸਭ ਕੁਝ ਲਿਆ ਦਿੱਤਾ? ਸੁਲੋਚਨਾ ਪਹਿਲੀ ਨਜ਼ਰੇ ਹੀ ਉਸ ਦੇ ਮਨੋਭਾਵਾਂ ਨੂੰ ਤਾੜ ਗਈ। ਉਹ ਇਸ ਵੇਲੇ ਡੱਬਾ ਖੋਲ੍ਹ ਕੇ ਚਮਚੇ ਨਾਲ ਉਸ ਵਿੱਚੋਂ ਖੰਡ ਲੈ ਕੇ ਗੜਵੀ ਵਿੱਚ ਪਾ ਰਹੀ ਸੀ। ਇਸ ਕੰਮੋਂ ਵਿਹਲੀ ਹੋ ਕੇ ਝੱਟ-ਪੱਟ ਬਾਹਰ ਨਿਕਲੀ ਸੁਲੋਚਨਾ। "ਸੁਲੱਖਣਾ, ਬੇ ਸੁਲੱਖਣਾ, ਆਵੀਂ ਜ਼ਰਾ, ਬਰਫ਼ ਤੇ ਨਿੰਬੂ ਲਿਆ ਦੇ ਨੱਠ ਕੇ।" ਸ਼ਿੰਗਾਰਾ ਸਿੰਘ ਦੀ ਨਜ਼ਰ ਉਸ ਖੰਭ ਵਾਲੇ ਖੰਡ ਵਾਲੇ ਡੱਬੇ ਉੱਤੇ ਗੱਡੀ ਹੋਈ ਸੀ, ਜਿਹੜਾ ਡੱਕੋ-ਡੱਕ ਭਰਿਆ ਹੋਇਆ ਸੀ। ਜਿਉਂ ਹੀ ਸੁਲੋਚਨਾ ਦੀ ਉਪਰੇਰਿਤ ਆਵਾਜ਼ ਉਸ ਦੇ ਕੰਨੀਂ ਪਈ ਕਿ ਕਾਂਬਾ ਜਿਹਾ ਛਿੜ ਗਿਆ ਉਸ ਨੂੰ। ਪਤੀ ਦੀ ਭਾਵ-ਭੰਗੀ ਨੂੰ ਹੋਰ ਬਹੁਤਾ ਨਾ ਵਧਣ ਦਿੱਤਾ ਜਾਵੇ, ਸੋਚ ਕੇ ਸੁਲੋਚਨਾ ਨੇ ਉਸ ਨੂੰ ਆਦਿ ਤੋਂ ਅੰਤ ਤੀਕ ਉਹ ਸਾਰੀ ਵਿਥਿਆ ਸੁਣਾ ਦਿੱਤੀ, ਜਿਹੜੀ ਗੁਆਂਢੀਆਂ ਦੀ ਸਾਂਝ ਨਾਲ ਸੰਬੰਧ ਰੱਖਦੀ ਸੀ, ਭਾਵੇਂ ਕਿ ਉਹ ਪਤੀ ਦਾ ਹਾਲ ਸੁਣਨ ਲਈ ਤਰਲੋ-ਮੱਛੀ ਹੋ ਰਹੀ ਸੀ। ਅਸੀਂ ਸਾਰੇ ਹੀ ਕਿਸੇ ਨਾ ਕਿਸੇ ਸ਼ਕਲ ਵਿੱਚ ਸਾਰਥ ਦੇ ਦਾਸ ਹਾਂ। ਸਾਰਥ ਹੀ ਅਸਲ ਵਿੱਚ ਐਸੀ ਲੜੀ ਹੈ, ਜਿਸ ਨੇ ਸਾਨੂੰ ਇੱਕ ਦੂਜੇ ਨਾਲ ਜੋੜਿਆ ਹੋਇਆ ਹੈ। ਸੰਸਾਰੀਆਂ ਦੀ ਤਾਂ ਗੱਲ ਛੱਡੀ, ਪਰਮਾਤਮਾ ਨਾਲ ਵੀ ਉਸ ਦੇ ਭਗਤਾਂ ਦੀ ਸ਼ਰਧਾ, ਪ੍ਰੇਮ ਸਾਰਥ ਦੇ ਹੀ ਆਧਾਰ 'ਤੇ ਕਾਇਮ ਹੈ। ਜੇ ਆਦਮੀ ਅੰਦਰ ਪਰਮਾਰਥ ਸੁਧਾਰਨ, ਸਵਰਗ ਮਾਣਨ, ਪਾਪ ਬਖ਼ਸ਼ਣ ਜਾਂ ਆਤਮਿਕ ਕਸ਼ਟਾਂ ਤੋਂ ਛੁਟਕਾਰਾ ਪਾਉਣ ਦਾ ਸਾਰਥਕ ਨਾ ਹੁੰਦਾ ਤਾਂ ਰੱਬ ਨੂੰ ਕੋਈ ਟਕੇ ਸੇਰ ਵੀ ਨਾ ਖਰੀਦਦਾ।
ਇਸ ਵੇਲੇ ਸ਼ਿੰਗਾਰਾ ਸਿੰਘ ਨੂੰ ਇਸ ਨਵੀਂ ਸਾਂਝ ਵਿੱਚੋਂ ਸ਼ਰਤ ਸੰਧੀ ਦਾ ਨਿੱਘ ਮਹਿਸੂਸ ਹੋਣ ਲੱਗਾ। ਭਾਵੇਂ ਕਿ ਉਸ ਦਾ ਦਿਲ ਅਜੇ ਪੂਰੀ ਤਰ੍ਹਾਂ ਮੰਨਣ ਨੂੰ ਤਿਆਰ ਨਹੀਂ ਸੀ ਕਿ ਅਕਾਰਨ ਹੀ ਇੱਕ ਓਪਰੀ ਗੁਆਂਢਣ ਨੇ ਸੁਲੋਚਨਾ ਉੱਤੇ ਉਦਾਰਤਾ ਦਾ ਮੀਂਹ ਵਰ੍ਹਾਉਣਾ ਸ਼ੁਰੂ ਕਰ ਦਿੱਤਾ ਹੈ। ਉਸ ਦੇ ਖ਼ਿਆਲ ਵਿੱਚ ਬਿਨਾਂ ਮਤਲਬ ਤੋਂ ਕੋਈ ਕਿਸੇ ਨੂੰ ਸੜੀ ਰੋਟੀ ਦਾ ਸਿੱਕੜ ਵੀ ਨਾ ਦੇਣ ਨੂੰ ਤਿਆਰ। ਪਰ ਇਸ ਵੇਲੇ ਜਿਨ੍ਹਾਂ ਹਾਲਾਤਾਂ ਵਿੱਚੋਂ ਦੀ ਉਹ ਲੰਘ ਰਿਹਾ ਸੀ, ਇਹਨਾਂ ਨੇ ਮਜਬੂਰ ਕਰ ਦਿੱਤਾ ਕਿ ਉਸਨੂੰ ਕੁਝ ਹੋਰ ਤਰ੍ਹਾਂ ਸੋਚਣ ਲਈ। ਏਡੇ ਵੱਡੇ ਆਦਮੀ ਦੀ ਪਤਨੀ ਹੈ, ਭਾਵੇਂ ਨਿਵਾਰਸ ਸਹੀ, ਪਰ ਰਹਿੰਦੀ ਤਾਂ ਅਮੀਰ ਪਤੀ ਦੀ ਛਾਂ ਹੇਠ ਹੈ। ਇਹੋ ਜਿਹੇ ਆਦਮੀ ਦੀ ਰਤਾ ਜਿੰਨੀ ਵੀ ਨਜ਼ਰ ਸਵੱਲੀ ਹੋ ਜਾਵੇ ਤਾਂ ਮੇਰੇ ਵਰਗੇ ਦੀਆਂ ਸੱਤ ਕੁਲਾਂ ਤਰ ਸਕਦੀਆਂ ਨੇ। ਸ਼ਿੰਗਾਰਾ ਸਿੰਘ ਦੇ ਅੰਦਰ ਭਰਾਵਾਂ ਲਈ ਬੁਗ਼ਜ਼ ਵੀ ਤਾਂ ਕੁਝ ਘੱਟ ਨਹੀਂ ਸੀ। ਹੁਣ ਤੀਕ ਉਹ ਦਿਲ ਵਿੱਚ ਅਣਗਿਣਤ ਵਾਰੀ ਦੁਹਰਾ ਚੁੱਕਾ ਸੀ ਕਿ ਕਾਸ਼, ਮੈਂ ਵੀ ਕਾਸੇ ਜੋਗਾ ਹੁੰਦਾ ਤੇ ਇੱਕ ਵੇਰਾਂ ਫੀਤੇ ਨਾਲ ਮਿਣ ਕੇ ਉਸ ਪਾਸੋਂ ਤੀਜੇ ਹਿੱਸੇ ਦੀ ਜ਼ਮੀਨ ਬਣਾ ਲੈਂਦਾ। ਪੈਸੇ ਉੱਤੇ ਪੈਸੇ ਧਰ ਕੇ ਆਪਣੇ ਹਿੱਸੇ ਆਉਂਦੀ ਰਕਮ ਵਸੂਲ ਕਰਦਾ। ਸੁਲੋਚਨਾ ਦੀਆਂ ਗੱਲਾਂ ਨੇ ਉਸ ਦੇ ਜੰਮੇ ਹੋਏ ਦਿਲ ਨੂੰ ਕਾਫ਼ੀ ਗਰਮਾ ਦਿੱਤਾ। ਫਿਰ ਉਸ ਨੇ ਉਹ ਸਾਰਾ ਕੁਝ ਉਸ ਨੂੰ ਕਹਿ ਸੁਣਾਇਆ, ਜਿਹੜਾ ਪਿੰਡ ਜਾ ਕੇ ਉਸ ਨਾਲ ਵਾਪਰਿਆ ਸੀ। ਸੁਣ ਕੇ ਸੁਲੋਚਨਾ ਦੇ ਦਿਲ ਨੂੰ ਕਸ਼ਟ ਹੋਇਆ, ਪਰ ਇੱਧਰ ਪੈਦਾ ਹੋਈ ਇਸ ਨਵੀਂ ਸਾਂਝ ਦੇ ਆਸਰੇ ਉਸਨੂੰ ਇਹ ਕਸ਼ਟ ਓਨਾ ਮਾਰੂ ਨਹੀਂ ਜਾਪਿਆ। ਉਹ ਪੂਰੇ ਹੌਸਲੇ ਵਿੱਚ ਬੋਲੀ, "ਚਲੋ ਜੀ, ਕੀਤਾ ਪੈਣਗੇ। ਰੱਬ ਸੱਚੀਂ ਨਿਆਂ ਨੱਤਰੇਗਾ। ਹਾਲ ਦੀ ਘੜੀ ਤਾਂ ਰੱਬ ਸਾਨੂੰ ਥੰਮ੍ਹ ਪਾੜ ਕੇ ਬਹੁਤ ਬੌੜ ਪਿਆ।" ਸ਼ਿੰਗਾਰਾ ਸਿੰਘ ਨੂੰ ਕੁਝ ਚਿਰ ਲਈ ਪਿਛਲੀ ਹੋਈ-ਬੀਤੀ ਦਾ ਦੁੱਖ ਭੁੱਲ ਗਿਆ। ਉਹ ਬੋਲਿਆ, "ਤਾਂ ਤੇ ਬੜੇ ਕੋਈ ਭਗਵਾਨ ਬੰਦੇ ਨੇ ਇਹ ਗੁਆਂਢੀ। ਸ਼ਾਕਾਂ ਦੇ ਕਿਸੇ ਸੱਕ ਲਾਹਣੇ ਨੇ।" "ਭਗਵਾਨ?" ਪਤੀ ਦੇ ਰਵੱਈਏ ਤੋਂ ਉਤਸ਼ਾਹਤ ਹੋ ਕੇ ਸੁਲੋਚਨਾ ਬੋਲੀ, "ਮੈਂ ਕਹਿਨੀ ਆਂ ਸ਼ਿਵਾ ਦੀ ਪਾਰਵਤੀ ਏ, ਘਰ ਦੀ ਮਾਲਕਣ। ਕਦੀ ਗੱਲਾਂ ਸੁਣੋ, ਜੀਕਣ ਫੁੱਲ ਕਿਰਦੇ ਨੇ ਮੂੰਹੋਂ। ਭਲਾ ਦੱਸੋ, ਮੈਂ ਉਸ ਦੀ ਕੀ ਲੱਗਦੀ ਸਾਂ? ਦੂਰੋਂ ਨਾ ਪਾਰੋਂ। ਪੇਸ਼ ਆਈ ਰੱਬ ਦੀ ਬੰਦੀ ਸਕੇ ਸੰਬੰਧੀਆਂ ਨਾਲੋਂ ਵੀ ਵੱਧ। ਪਰਮਾਤਮਾ ਰਿਜ਼ਕ ਵੀ ਦੇਵੇ, ਇਹੋ ਜਿਹਿਆਂ ਨੂੰ ਦੇਵੇ। ਉਹਨਾਂ ਬੁਰਸ਼ਿਆਂ ਕੋਲ ਵੀ ਕਿਹੜੀ ਕਮੀ ਸੀ ਰਿਜ਼ਕ ਦੀ? ਅੱਗ ਲਾਈ ਨਹੀਂ ਸੜਦਾ। ਪਰ ਕਿੰਜ ਵੈਰੀ ਨੇ ਅੱਖਾਂ ਮੱਥੇ 'ਤੇ ਰੱਖ ਲਈਆਂ ਸਕੇ ਭਰਾ ਹੋ ਕੇ। ਸੱਤਾਂ ਕੁਲਾਂ ਦੇ ਦੁਸ਼ਮਣ ਨਾਲ ਵੀ ਏਦਾਂ ਕੋਈ ਨਹੀਂ ਕਰਦਾ। ਹੀਣੇ ਨੂੰ ਲੋਕੀਂ ਬਾਹੋਂ ਫੜ ਕੇ ਉਠਾਂਦੇ ਹੁੰਦੇ ਨੇ। ਉਹਨਾਂ ਸਾਨੂੰ ਡੂੰਘੇ ਪਾਣੀਆਂ ਵਿੱਚ ਧੱਕਾ ਦੇ ਦਿੱਤਾ। ਬਚ ਜਾਈਏ ਤਾਂ ਆਪਣੇ ਭਾਗਾਂ ਨੂੰ।" ਬਰਫ਼ ਤੇ ਨਿੰਬੂ ਲੈ ਕੇ ਸੁਲੱਖਣ ਆ ਪਹੁੰਚਿਆ। ਸੁਲੋਚਨਾ ਨੇ ਠੰਢੀ-ਠੰਢੀ ਸ਼ਿਕੰਜਵੀ ਦੇ ਦੋ ਗਲਾਸ ਸ਼ਿੰਗਾਰਾ ਸਿੰਘ ਨੂੰ ਪਿਆਏ, ਇੱਕ ਆਪ ਪੀਤਾ। ਪਾਣੀ ਪੀ ਕੇ, ਨਾਲੇ ਸੁਲੋਚਨਾ ਦੀਆਂ ਉਤਸ਼ਾਹ ਵਧਾਊ ਗੱਲਾਂ ਸੁਣ ਕੇ ਸ਼ਿੰਗਾਰਾ ਸਿੰਘ ਦਾ ਦਿਲ ਟਿਕਾਣੇ ਆਇਆ। ਉਸ ਦਾ ਦਿਲ ਕਿਸੇ ਨਵੀਂ ਆਸ ਦੀ ਅਨੁਭਵਤਾ ਵਿੱਚ ਧੜਕਣ ਲੱਗਾ। ਉਹ ਬੋਲਿਆ, ਤਾਂ ਤੇ ਸੁਲੋਚਨਾ, ਜਾਪਦਾ ਦਿਲ ਸਾਡੇ ਪਰਤਣ ਲੱਗੇ ਨੇ ਕੁਝ।" ਉਹ ਬੋਲੀ। "ਉਸ ਦਾਤੇ ਨੂੰ ਸਭੇ ਸਮਰੱਥਾ ਨੇ। ਇੱਕ ਦਰ ਬੱਧਾ ਸੌ ਦਰ ਖੁੱਲ੍ਹੇ, ਉਸ ਦੀ ਨਜ਼ਰ ਸਵੱਲੀ ਲੋੜੀਂਦੀ ਏ।" ਪਰ ਸ਼ਿੰਗਾਰਾ ਸਿੰਘ ਦਾ ਧਿਆਨ ਸ਼ਾਇਦ ਇਹਨਾਂ ਗਿਆਨ-ਧਿਆਨ ਦੀਆਂ ਗੱਲਾਂ ਵੱਲ ਨਹੀਂ ਸੀ। ਉਹ ਇੱਕੋ ਗੱਲ ਨੂੰ ਵਾਰ-ਵਾਰ ਸੋਚੀ ਜਾਂਦਾ ਸੀ, ਜੇ ਸੱਚਮੁੱਚ ਹੀ ਸਰਦਾਰ ਸਾਹਬ ਨੂੰ ਕਹਿ ਕੇ ਗੁਆਂਢਣ ਮੇਰਾ ਠੌਰ-ਟਿਕਾਣਾ ਬਣਵਾ ਦੇਵੇ ਤਾਂ ਕਿਆ ਕਹਿਣੇ, ਭਾਵੇਂ ਥੋੜ੍ਹੀ ਸਹੀ। ਲੱਗੀ-ਬੱਧੀ ਤਨਖ਼ਾਹ ਮਿਲ ਜਾਇਆ ਕਰੇ ਤੇ ਸਾਰੀ ਉਮਰ ਦਾ ਰੋਣਾ ਮੁੱਕ ਜਾਵੇ। ਤੇ ਜਿਉਂ ਹੀ ਮੰਜੇ ਨਾਲ ਖੜ੍ਹੀਆਂ ਕੀਤੀਆਂ ਪਹੌੜੀਆਂ ਵੱਲ ਉਸ ਦੀ ਨਜ਼ਰ ਪਈ ਤਾਂ ਉਸ ਦਾ ਉਤਸ਼ਾਹ ਕਿਰਕਿਰਾ ਹੋ ਗਿਆ। ਸੋਚਣ ਲੱਗਾ, ਪਰ ਮੈਂ ਕਿਸੇ ਕੰਮ ਦੇ ਲਾਇਕ ਵੀ ਹਾਂ? ਪੜ੍ਹਿਆ-ਲਿਖਿਆ ਹੁੰਦਾ ਤਾਂ ਕਿਸੇ ਮੁਨਸ਼ੀ ਦੇ ਕੰਮ ਲੱਗ ਜਾਂਦਾ। ਸਰੀਰ ਸਾਬਤ ਹੁੰਦਾ ਤਾਂ ਕਿਸੇ ਖੜ੍ਹੇ-ਚਲਦੇ ਕੰਮ 'ਤੇ। ਪਰ ਮੇਰੇ ਕੋਲ ਤਾਂ ਦੋਵੇਂ ਚੀਜ਼ਾਂ ਨਹੀਂ। ਫਿਰ ਕੌਣ ਮੇਰੇ ਵਰਗੇ ਅੱਧ-ਮੁਰਦੇ ਲਈ ਨੌਕਰੀਆਂ ਲਈ ਬੈਠਾ ਏ? ਨੌਕਰੀਆਂ ਲਈ ਬੈਠਾ ਏ। ਆਹ, ਇਹ ਨਾਮੁਰਾਦ ਪਹੌੜੀਆਂ। ਕੇਹੀ ਨਹਿਸ ਚੀਜ਼ ਗਲ ਪੈ ਗਈ ਮੇਰੇ। ਟੁੱਟੀ ਹੋਈ ਲੱਤ ਨੂੰ ਸਹਾਰਾ ਦੇਣ ਬਦਲੇ ਇਹਨਾਂ ਨੇ ਮੇਰਾ ਸਭ ਕੁਝ ਲੈ ਲਿਆ। ਕੁਝ ਵੀ ਨਾ ਰਹਿਣ ਦਿੱਤਾ ਮੇਰੇ ਕੋਲ। ਉਸ ਦਾ ਦਿਲ ਕੀਤਾ ਕਿ ਇਹਨਾਂ ਦੋਹਾਂ ਨੂੰ ਤੋੜ-ਭੰਨ ਕੇ ਸੁੱਟ ਦੇਵੇ। ਜਦੋਂ ਕਦੀ ਵੀ ਆਪਣੀ ਹੀਣੀ ਹਾਲਤ ਦਾ ਨਕਸ਼ਾ ਸ਼ਿੰਗਾਰਾ ਸਿੰਘ ਦੇ ਸਾਹਮਣੇ ਆਉਂਦਾ, ਇਹਨਾਂ ਦੋਹਾਂ ਲੱਕੜਾਂ ਉੱਤੇ ਉਸ ਦਾ ਕ੍ਰੋਧ ਟੁੱਟ ਪੈਂਦਾ। ਸ਼ਾਇਦ ਇਸ ਦੁਨੀਆਂ ਵਿੱਚ ਜੇ ਉਸ ਨੂੰ ਸਭ ਤੋਂ ਜ਼ਿਆਦਾ ਕਿਸੇ ਚੀਜ਼ ਤੋਂ ਨਫ਼ਰਤ ਸੀ ਤਾਂ ਇਹਨਾਂ ਹੀ ਕਮਬਖ਼ਤ ਪਹੌੜੀਆਂ ਤੋਂ। ਕਿਤਨੀ ਉਲਟੀ ਸਮਝ ਹੈ ਆਦਮੀ ਦੀ ਕਿ ਕਦੀ-ਕਦੀ ਉਹ ਉਹਨਾਂ ਚੀਜ਼ਾਂ ਨੂੰ ਨਫ਼ਰਤ ਕਰਨ ਲੱਗ ਪੈਂਦਾ, ਜਿਨ੍ਹਾਂ ਤੋਂ ਬਗ਼ੈਰ ਉਹ ਇੱਕ ਦਮ ਵੀ ਨਹੀਂ ਚੱਲ ਸਕਦਾ। ਇਸੇ ਨੂੰ ਹੀ ਤਾਂ ਜੀਵਨ ਦੀ ਬਿਵਲਤਾ ਕਿਹਾ ਜਾਂਦਾ ਹੈ। "ਕੀ ਸੋਚ ਰਹੇ ਜੇ?" ਸੁਲੋਚਨਾ ਨੇ ਪੁੱਛਿਆ। "ਸੋਚ ਰਿਹਾ ਵਾਂ," ਸ਼ਿੰਗਾਰਾ ਸਿੰਘ ਨੇ ਜਵਾਬ ਦਿੱਤਾ। "ਜੇ ਤੂੰ ਕਹਿਨੀ ਐਂ, ਨੌਕਰੀ ਮਿਲ ਜਾਵੇ।" "ਮੈਂ ਨੌਕਰੀ ਕੌਣ ਦੇਵੇਗਾ ਮੇਰੇ ਵਰਗੇ ਨੂੰ?" ਤੇ ਬੋਲਦਾ-ਬੋਲਦਾ ਉਹ ਰੁਕ ਗਿਆ। ਬਹੁਤਾ ਚਿਰ ਬਾਅਦ ਅੱਜ ਦੋਹਾਂ ਪਤੀ-ਪਤਨੀ ਦੇ ਕੁਰੱਖਤ ਰੌਬ ਵਿੱਚ ਜਿਵੇਂ ਕਿਤੋਂ ਸ਼ਹਿ ਦਾ ਰਲਿਆ। ਸੁਲੋਚਨਾ ਉਸ ਦੇ ਹੋਰ ਨੇੜੇ ਹੋ ਕੇ ਬੈਠ ਗਈ। ਉਸ ਦੇ ਹੱਥ ਨੂੰ ਹੱਥ ਵਿੱਚ ਫੜ ਕੇ ਬੋਲੀ, "ਦਿਲ ਨਹੀਂ ਛੱਡੀਦਾ ਐਵੇਂ। ਵਾਹਿਗੁਰੂ ਜੋ ਇਹ ਨਵਾਂ ਬੰਨ੍ਹਣ ਲੱਗਾ ਏ ਤਾਂ ਖ਼ੌਰੇ ਸਾਡੇ ਭਲੇ ਲਈ। ਵੱਡਿਆਂ ਲੋਕਾਂ ਦੇ ਕਹਿੰਦੇ ਨੇ, ਪਿੱਠ ਵੇਖੀਆਂ ਮਾਣ ਨਹੀਂ ਹੁੰਦੀ। ਜੇ ਰਤਾ ਕੁ ਸਰਦਾਰ ਸਾਡੇ ਸਿਰ 'ਤੇ ਹੱਥ ਰੱਖ ਦੇਵੇ ਤਾਂ ਕੀ ਨਹੀਂ ਹੋ ਸਕਦਾ। ਤੁਸੀਂ ਚਿੰਤਾ ਨਾ ਕਰੋ, ਮੈਂ ਆਪੇ ਸਭ ਕੁਝ ਸਿੰਜ ਲਵਾਂਗੀ।" ਪਰ ਸੁਲੋਚਨਾ ਸ਼ਿੰਗਾਰਾ ਸਿੰਘ ਐਤਕੀਂ ਚੰਗੇਰੇ ਰੌਬ ਵਿੱਚ ਬੋਲਿਆ, "ਮੈਂ ਕਹਿਣਾ, ਜੇ ਕਦੀ ਇੱਕ ਵਾਰੀ ਸਰਦਾਰ ਨਾਲ ਮਿਲਣ ਦਾ ਮੌਕਾ ਪੈਦਾ ਹੋ ਜਾਵੇ, ਫੇਰ ਤਾਂ ਜ਼ਰੂਰ ਮੈਂ ਕੋਈ ਨਾ ਕੋਈ ਰਾਹ ਕੱਢ ਲਵਾਂਗਾ।" "ਕੋਈ ਨਾ ਕੋਈ ਰਾਹ? ਕਿਹੜਾ?" "ਇਹ ਹੈ ਜੁਗਤ ਮੇਰੇ ਕੋਲ, ਇੱਕ ਹੈ ਜੁਗਤ ਮੇਰੇ ਕੋਲ, ਪਰ ਮੁਸ਼ਕਲ ਇਹ ਹੈ ਕਿ ਐਡੇ ਵੱਡੇ ਆਦਮੀ ਨਾਲ ਮਿਲ ਕੇ ਚਾਰ ਗੱਲਾਂ ਕਰਨ ਦਾ ਮੌਕਾ ਮਿਲੇਗਾ?" "ਮਿਲਣ ਦਾ ਮੌਕਾ ਤੈਨੂੰ ਜਿੱਕਣ ਵੀ ਹੋਵੇਗਾ, ਮੈਂ ਲੈ ਦੇਵਾਂਗੀ।" "ਪਰ ਤੁਸੀਂ ਕਹੋਗੇ ਕੀ?" "ਕਹਾਂਗਾ ਕੀ? ਕਹਿਣ ਨੂੰ ਹੈ ਕਾਫ਼ੀ ਕੁਝ ਮੇਰੇ ਕੋਲ।" "ਕੀ?"
ਤੈਨੂੰ ਪਤਾ ਸੁਲੋਚਨਾ," ਸ਼ਿੰਗਾਰਾ ਸਿੰਘ ਦਿਲ ਦੀ ਡੂੰਘਾਈ 'ਚ ਜਿਵੇਂ ਕੁਝ ਟਟੋਲ ਰਿਹਾ ਹੋਵੇ, "ਸਰਕਾਰੀ ਨੌਕਰੀ ਕਰਦਿਆਂ ਹੀ ਮੈਂ ਆਪਣੀ ਲੱਤ ਗਵਾਈ ਸੀ। ਪਤਾ ਨਹੀਂ ਕਿਉਂ? ਉਹਨਾਂ ਲੋਕਾਂ ਦਾ ਮੁਕਾਬਲਾ ਕਰਦਾ-ਕਰਦਾ ਫੱਟੜ ਹੋਇਆ ਸਾਂ ਜਿਹੜੇ ਸਰਕਾਰ ਤੋਂ ਵੀ ਜ਼ਿਆਦਾ ਇੰਨੇ ਵੱਡੇ-ਵੱਡੇ ਕਾਰਖ਼ਾਨੇਦਾਰਾਂ ਦੇ ਦੁਸ਼ਮਣ ਨੇ। ਮੇਰਾ ਖ਼ਿਆਲ ਹੈ, ਜੇ ਕਦੇ ਮੈਂ ਉਸ ਸਰਦਾਰ ਦੇ ਕੰਨੀਂ ਕਿਸੇ ਤਰ੍ਹਾਂ ਇਹ ਗੱਲ ਪਾ ਦਿਆਂ ਕਿ ਮੈਂ ਉਹਨਾਂ ਲੋਕਾਂ ਨੂੰ ਫੜਨ ਦੇ ਦੋਸ਼ ਵਿੱਚ ਅੱਜ ਲੂਲ੍ਹਾ-ਪਿੰਗਲਾ ਹੋਇਆ ਪਿਆ ਹਾਂ ਜਿਹੜੇ ਤੁਸਾਂ ਸਰਮਾਏਦਾਰਾਂ ਦਾ ਖੁਰਾ-ਖੋਜ ਮਿਟਾਉਣ 'ਤੇ ਤੁਲੇ ਹੋਏ ਨੇ। ਮੇਰਾ ਪਿਓ ਵੀ ਇਸੇ ਕਸੂਰ ਦੇ ਬਦਲੇ ਉਹਨਾਂ ਦੇ ਹੱਥੋਂ ਮਰਿਆ ਹੋਇਆ ਸੀ। ਮੇਰਾ ਖ਼ਿਆਲ ਹੈ ਕਿ ਆਪਣੇ ਦੁਸ਼ਮਣਾਂ ਦੇ ਦੁਸ਼ਮਣ ਨੂੰ ਸਰਦਾਰ ਜ਼ਰੂਰ ਇੱਜ਼ਤ ਨਾਲ ਵੇਖੇਗਾ। ਫੇਰ ਕੋਈ ਵੱਡੀ ਗੱਲ ਨਹੀਂ ਜੇ ਉਹ ਮੇਰੇ ਉੱਤੇ ਮਿਹਰਬਾਨ ਹੋ ਜਾਵੇ।" ਸੁਲੋਚਨਾ ਨੂੰ ਇਹ ਤਜਵੀਜ਼ ਚੰਗੀ ਲੱਗੀ। ਉਹ ਬੋਲੀ, "ਇਹ ਸਗੋਂ ਹੋਰ ਵੀ ਚੰਗੀ ਗੱਲ ਹੈ। ਇੱਕ ਤਾਂ ਮਾਤਾ ਜੀ ਦਿਲੋਂ-ਮਨੋਂ ਸਾਡੀ ਮਦਦ ਕਰਨੀ ਚਾਹੁੰਦੇ ਨੇ, ਉੱਤੋਂ ਜੇ ਤੁਹਾਡਾ ਇਹ ਮੰਤਰ ਵੀ ਚੱਲ ਗਿਆ, ਫੇਰ ਤਾਂ ਜ਼ਰੂਰ ਤੀਰ-ਤੁੱਕਾ ਲੱਗ ਜਾਵੇਗਾ।" ਸੁਲੋਚਨਾ ਨੇ ਜਦ ਉਸ ਨੂੰ ਇਹ ਦੱਸਿਆ ਕਿ ਮਾਤਾ ਜੀ ਕਹਿੰਦੇ ਸਨ ਕਿ ਕਿਸੇ ਦਿਨ ਸਰਦਾਰ ਸਰਦਾਰ ਉਸ ਦੇ ਘਰ ਆਇਆ ਤਾਂ ਉਹ ਉਹਨਾਂ ਨਾਲ ਸਾਡੀ ਜਾਣ-ਪਛਾਣ ਕਰਵਾਵੇਗੀ, ਤਾਂ ਸ਼ਿੰਗਾਰਾ ਸਿੰਘ ਦੀ ਦੁਰਾਡੀ ਆਸ ਹੋਰ ਨੇੜੇ ਹੋਰ ਨੇੜੇ ਹੋ ਗਈ। ਉਹ ਬੋਲਿਆ, "ਜਿਸ ਤਰ੍ਹਾਂ ਵੀ ਹੋ ਸਕੇ ਮਿੱਠੀ-ਪਿਆਰੀ ਬਣ ਕੇ ਉਸ ਦੇ ਦਿਲ ਵਿੱਚ ਵੜਨ ਦੀ ਕੋਸ਼ਿਸ਼ ਕਰ। ਸੱਚ, ਇੱਕ ਹੋਰ ਦੱਸ। ਕਦੀ ਸਰਦਾਰ ਆਉਂਦਾ ਵੀ ਹੁੰਦੈ ਸਰਦਾਰਨੀ ਦੇ ਮਕਾਨ 'ਤੇ?" "ਮਾਤਾ ਜੀ ਕਹਿੰਦੇ ਸਨ, ਕਦੀ ਭੁੱਲਾਂ-ਚੁੱਕਾਂ ਆ ਜਾਂਦੇ ਐ, ਤਾਂ ਸਾਡੇ ਤਾਂ ਤੇ ਸਾਡਾ ਆਸਰਾ ਬਣ ਜਾਵੇਗਾ।" ਗੱਲਾਂ ਹੋ ਰਹੀਆਂ ਸਨ ਕਿ ਅਮਰ ਕੌਰ ਆ ਪਹੁੰਚੀ। ਸ਼ਾਇਦ ਨੌਕਰ ਨੇ ਉਸ ਨੂੰ ਦੱਸ ਦਿੱਤਾ ਸੀ ਕਿ ਸ਼ਿੰਗਾਰਾ ਸਿੰਘ ਨੇ ਪੂਰੇ ਅਦਬ ਨਾਲ ਉਸ ਨੂੰ ਨਮਸਕਾਰ ਕੀਤੀ। ਧੰਨਵਾਦ।